ਜੋ ਫੈਸਲਾ ਪਾਰਟੀ ਨੇ ਆਪਦਾ ਕਰ ਲਿਆ, ਇੰਟਰਨਲ ਫੈਸਲਾ ਸਾਡਾ ਹੋ ਚੁੱਕਿਆ ਹੈ ਔਰ ਜਿੱਦੇ ਨੋਟੀਫਿਕੇਸ਼ਨ ਹੋ ਜਾਏਗਾ, ਉਹ ਪਬਲਿਕਲੀ ਫੈਸਲਾ ਸੁਣਾ ਦਿੱਤਾ ਜਾਏਗਾ। ਔਰ ਪਹਿਲੀ ਵਾਰੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਜਿਹੜਾ ਉਹ ਫੈਸਲਾ ਲਿਆ ਹੈ ਔਰ ਸਾਰੇ ਲੀਡਰ ਸਾਹਿਬਾਨਾਂ ਦੀ ਸਹਿਮਤੀ ਦੇ ਨਾਲ ਫੈਸਲਾ ਲਿਆ ਹੈ। ਤੋ ਜਿਹੜਾ ਹੈਗਾ ਉਹਨੂੰ ਜਿਹੜਾ ਫਾਰਮਲ ਉਹਦੀ ਅਨਾਉਂਸਮੈਂਟ ਹੈ, ਉਹ ਨੋਟੀਫਿਕੇਸ਼ਨ ਤੋਂ ਬਾਅਦ ਅਸੀਂ ਅਨਾਉਂਸਮੈਂਟ ਕਰਾਂਗੇ। ਮੈਂ ਤੁਹਾਨੂੰ ਕਿਹਾ ਕਿ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਅੱਜ ਤੱਕ ਇਸ ਤਰ੍ਹਾਂ ਕੋਈ ਫੈਸਲਾ ਨਹੀਂ ਅਹ, ਲਿਆ ਗਿਆ ਹੋਣਾ ਕਿਸੇ ਪਾਰਟੀ 'ਚ। ਡੈਮੋਕ੍ਰੈਟਿਕ ਤਰੀਕੇ ਦੇ ਨਾਲ ਫੈਸਲਾ ਲਿਆ ਹੈ। ਜਿੱਦੇ ਨੋਟੀਫਿਕੇਸ਼ਨ ਹੋਏਗਾ, ਕਾਂਗਰਸ ਪਾਰਟੀ ਆਪਣਾ ਮੇਅਰ ਦਾ ਉਮੀਦਵਾਰ ਉਹਨੂੰ ਫਾਰਮਲੀ ਫਾਰਮਲੀ ਉਹਦੇ ਅਨਾਉਂਸ ਕਰੂਗੀ।
ਪਾਰਟੀ ਕਹਿੰਦੀ ਹੈ ਜੀ ਆਪਣਾ ਜ਼ੋਰ ਲਾਉਂਦੀ ਆ ਜੀ, ਕੋਈ ਗੱਲ ਨਹੀਂ, ਸਭ ਠੀਕ ਹੋਏਗਾ।
ਅੱਜ ਵੋਟਾਂ ਵੀ ਪਈਆਂ ਸਰ ਲੈ ਕੇ।
ਗੱਲ ਹੈ, ਸਭ ਠੀਕ ਹੋਏਗਾ।
ਅੱਛਾ ਸੋਨੀ ਸਾਹਿਬ, ਚਿਹਰੇ ਤੇ ਮੁਸਕਰਾਹਟ ਹੈ ਕਿ ਨਾਮ ਵੀ ਦੱਸ ਦਿਓ ਤੁਸੀਂ, ਕਿਉਂਕਿ ਤੁਸੀਂ ਸਾਡੇ ਸ਼ਹਿਰ ਦੇ ਵਾਸੀ ਔਰ ਸ਼ਹਿਰ ਦੇ
ਦੇਖੋ, ਵੇਖੋ, ਤੁਹਾਨੂੰ ਆਪੇ ਤੁਹਾਨੂੰ ਆਪੇ ਪਤਾ ਲੱਗ ਜਾਣਾ, ਕਾਂਗਰਸ ਪਾਰਟੀ ਨੇ ਅਨਾਉਂਸ ਕਰਨਾ ਆਪੇ। ਕਾਂਗਰਸ ਪਾਰਟੀ ਉੱਪਰ ਤੁਸੀਂ ਵੀ ਜੀ ਨੂੰ ਮਿਲੇ ਹੀ ਹੋ।
ਹਾਂਜੀ।
ਔਰ ਮੈਂ ਕੁਝ ਨਹੀਂ ਕਹਿ ਸਕਦਾ ਜੀ, ਸਾਡੀ ਸੀਨੀਅਰ ਲੀਡਰਸ਼ਿਪ ਉਹੀ ਅਨਾਉਂਸ ਕਰੇਗੀ ਜੋ ਕਰੇਗੀ।
ਪਰ ਕੌਂਸਲਰ ਜਿਹੜਾ ਹੈ ਉਹ ਪਰ ਮੇਅਰ ਜਿਹੜਾ ਹੁਣ ਅਹ, ਕਿਹਦਾ ਬਣੂਗਾ ਹੁਣ, ਕਿਉਂਕਿ ਦੋਨੋਂ
ਦੇਖੋ, ਕਾਂਗਰਸ ਪਾਰਟੀ ਦਾ ਮੇਅਰ ਬਣੂਗਾ ਇਹ ਤਾਂ ਮੈਂ ਚਲੋ, ਗੱਲ ਇਹ ਆ ਵੀ ਉਹ ਤੁਸੀਂ ਹੁਣ ਪੁੱਛ ਲਓ, ਮੈਂ
ਦੀ ਮੋਹਰ ਲੱਗੀ ਜਾ।
ਕਦੋਂ ਤੱਕ ਖੁਸ਼ਖਬਰੀ ਕਦੋਂ ਮਿਲੇਗੀ? ਖੁਸ਼ਖਬਰੀ ਕਦੋਂ ਮਿਲੇਗੀ?
ਕਿਉਂਕਿ ਸਾਰੇ ਪਾਸੇ ਮੇਅਰ ਬਣ ਕੇ ਸਿਰਫ ਅੰਮ੍ਰਿਤਸਰ ਦਾ ਰਹਿ ਗਿਆ।
ਹਾਂਜੀ।
ਸਾਰੇ ਪਾਸੇ ਮੇਅਰ ਬਣ ਕੇ ਅੰਮ੍ਰਿਤਸਰ ਤੇ ਰਹਿ ਗਿਆ।
ਗੱਲ ਹੈ, ਅੰਮ੍ਰਿਤਸਰ ਦਾ ਹੀ ਬਣ ਜਾਊ, ਗੁਰੂ ਘਰ ਆ, ਸੋ ਜਿਹਦੇ ਤੇ ਗੁਰੂਆਂ ਦੀ ਕਿਰਪਾ ਹੋਣੀ ਉਹਨੇ ਬਣ ਜਾਣਾ ਜੀ।
ਅੱਛਾ, ਖੁਸ਼ਖਬਰੀ ਕਦੋਂ ਦੇ ਰਹੇ ਹੋ ਜੀ? ਕਦੋਂ ਤੱਕ ਖੁਸ਼ਖਬਰੀ ਆਏਗੀ?
ਹਾਂਜੀ।
ਇਹ ਚਲੋ ਇਹ
ਦੇਖੋ, ਗੱਲ ਆ, ਤੁਹਾਨੂੰ ਆਪੇ ਪਤਾ ਲੱਗ ਜਾਣਾ, ਸਭ ਠੀਕ ਹੋਏਗਾ।
ਫਾਰਮੂਲੇ ਤੇ ਕੰਮ ਕਰ ਰਹੀ ਕਾਂਗਰਸ, ਢਾਈ ਸਾਲ ਵਾਲੇ ਹੀ ਫਾਰਮੂਲੇ ਤੇ ਕੰਮ ਕਰ ਰਹੀ।
ਗੱਲ ਆ, ਇਹ ਹਾਈਕਮਾਂਡ
ਬਣੇਗਾ ਔਰ ਕਾਂਗਰਸ ਪਾਰਟੀ ਨੇ ਆਪਣੀ ਰਣਨੀਤੀ ਸਾਰੀ ਤਿਆਰੀ ਕਰ ਲਈ ਹੈ ਔਰ ਕਾਂਗਰਸ ਪਾਰਟੀ ਦਾ ਹੀ ਮੇਅਰ ਬਣੇਗਾ।
ਅੱਛਾ, ਨਹੀਂ, ਪਰ ਸਵਾਲ ਹੈ ਕੁਲਦੀਪ ਧਾਲੀਵਾਲ ਕਿਵੇਂ ਦਾ
ਮੈਂ ਤੁਹਾਨੂੰ ਇਹ ਕਿਹਾ ਕਿ ਉਹਨਾਂ ਦੇ ਖੋਖਲੇ ਦਾਅਵੇ ਆ, ਝੂਠੇ ਦਾਅਵੇ ਆ, ਉਹਨਾਂ ਦੇ ਦਾਅਵਿਆਂ ਦੇ ਵਿੱਚ ਕੋਈ ਦਮ ਨਹੀਂ।
ਡਾਕਟਰ ਸਾਹਿਬ, ਉਹ ਚੌਵੀ ਤੋਂ ਸੈਂਤੀ ਪਹੁੰਚ ਗਏ, ਤੁਸੀਂ ਚਾਲੀ ਤੋਂ ਇਕਤਾਲੀ ਪਹੁੰਚੇ ਹੋ।
ਉਹ ਮੈਂ ਤੁਹਾਨੂੰ ਇਹ ਗੱਲ ਕਹਿਣ ਡਿਆ ਕਿ ਸਾਡੇ ਇਕਤਾਲੀ ਆ, ਉਹ ਛਿੱਕੇ ਮੰਦ ਹੈ, ਜਿਹੜਾ ਉਹ ਹੈ ਉਹ ਭਾਣ ਹੈ, ਉਹ ਖਿੱਲਰ ਜਾਣਾ ਜਦੋਂ ਮਰਜ਼ੀ ਵੀ ਕਰਨਾ।
ਨਹੀਂ, ਪਰ ਡਾਕਟਰ ਸਾਹਿਬ ਕਹਿੰਦੇ ਕਾਂਗਰਸ ਖਿਲਾਰਾ ਹੈ ਜੀ।
ਮੈਂ ਮੈਂ ਤੁਹਾਨੂੰ ਕਹਾ ਜਲਦੀ ਆਣਗੇ।
ਨਹੀਂ, ਡਾਕਟਰ ਸਾਹਿਬ, ਪਰ ਸਵਾਲ ਹੈ ਕਿ ਪੰਜ ਕਿਵੇਂ ਆਣਗੇ?
ਨਹੀਂ, ਨਹੀਂ।
ਡਾਕਟਰ ਸਾਹਿਬ, ਅੱਜ ਵੋਟਾਂ ਵੋਟਾਂ ਹੋਈਆਂ ਨੇ, ਇਹ ਜਿੱਤੇ ਨੇ ਕੌਂਸਲਰ, ਉਹਨਾਂ ਦੀ ਵੋਟਾਂ ਦਾਅਵੇਦਾਰ ਕੌਣ ਹੈ?
ਨਹੀਂ, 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 ਕੋਈ ਕੋਈ ਵੋਟਾਂ ਨਹੀਂ। ਕੋਈ ਵੋਟਾਂ ਨਹੀਂ, ਇੰਟਰਨਲ ਐਕਸਰਸਾਈਜ਼ ਹਾਈਕਮਾਂਡ ਨੇ ਕਰ ਲਈ ਹੈ ਆਪਣੀ, ਹਾਈਕਮਾਂਡ ਦਾ ਫੈਸਲਾ।
ਅੱਛਾ ਡਾਕਟਰ ਸਾਹਿਬ, ਇੱਕ ਸਵਾਲ ਹੈ, ਬਾਕੀ ਪੰਜ ਕਿੱਥੋਂ ਆਣਗੇ?
ਮੈਂ ਤੁਹਾਨੂੰ ਇਹ ਕਿਹਾ ਕਿ ਸਵਾਲ ਮੀਡੀਆ ਦੇ ਸਾਹਮਣੇ ਆਏਗਾ ਔਰ ਜਿੰਨੇ ਚਾਹੀਦੇ ਆ ਪੂਰੇ ਹੋਣਗੇ, ਕਾਂਗਰਸ ਪਾਰਟੀ ਆਪਣਾ ਮੇਅਰ ਬਣਾਏਗੀ।
ਪਰ ਡਾਕਟਰ ਸਾਹਿਬ,
ਕਹਿੰਦੇ ਪੱਚੀ
ਮੈਂ ਤੁਹਾਨੂੰ ਕਿਹਾ ਉਹ ਉਹ ਜਿੰਨਾ ਮਰਜ਼ੀ ਜ਼ੋਰ ਪਾ ਲੈਣ, ਉਹ ਜਿੰਨੇ ਮਰਜ਼ੀ ਲਾਲਚ ਦੇ ਲੈਣ, ਲੇਕਿਨ ਕਾਂਗਰਸ ਪਾਰਟੀ ਪ੍ਰਪੇਅਰ ਹੈ। ਕਾਂਗਰਸ ਪਾਰਟੀ ਦਾ ਕੋਈ ਬੰਦਾ ਟੁੱਟਣ ਵਾਲਾ ਨਹੀਂ।
ਭਰੋਸੇਮੰਦ ਸੂਤਰਾਂ ਤੋਂ ਪਤਾ ਲੱਗਾ ਸਰ, ਅੱਜ ਜਿਹੜੀ ਵੋਟਾਂ ਅੱਜ ਵੋਟਾਂ ਪਈਆਂ ਨੇ, ਦਾਅਵੇਦਾਰ ਨੂੰ ਲੈ ਕੇ ਚਿਹਰਾ ਕਿਹੜਾ ਹੋਏਗਾ?
ਭਰੋਸੇਮੰਦ ਸੂਤਰਾਂ ਦਾ ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਕਿਹਾ ਕਿ ਬੜੀ ਜਲਦੀ ਇਹ ਫੈਸਲਾ ਹੋਣ ਵਾਲਾ ਹੈ, ਚਿੰਤਾ ਨਾ ਕਰੋ।
ਠੀਕ।